ਸਰਬਜੀਤ ਬੰਦੇ ਨੇ 26 ਕਿੱਲਿਆਂ ਦਾ ਸੌਦਾ ਕਰਾਇਆ ਸੀ, ਜਿਹੜਾ 23 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਸੌਦਾ ਹੋਇਆ ਸੀ।
ਪਿੱਥੋਰਾਲ ਦੇ ਪਿਤਾ ਨਾਂ ਕੀ ਤੁਹਾਡੇ? ਗੁਰਸ਼ਰਨ ਸਿੰਘ। ਤੇ ਸਰਜੀਤ ਬੇਟਾ ਹੀ ਨਹੀਂ ਹੈ ਜੀ?
ਹਾਂਜੀ।
ਗੁਰਸ਼ਰਨ ਸਿੰਘ ਦਾ ਬੇਟਾ ਸਰਜੀਤ ਸਿੰਘ ਹੈ ਹੀ ਨਹੀਂ ਇਹ ਜੀ।
ਕਿਉਂ?
ਤੇ ਸਾਨੂੰ ਉਹ ਬੰਦੇ ਦੇ ਉੱਤੇ ਥੋੜੀ ਸ਼ੱਕ ਪਈ ਵੀ ਬੰਦਾ ਸਹੀ, ਜਿਹੜਾ ਇਹਨੇ ਨਾਂ ਦੱਸਿਆ ਉਹ ਤੋਂ ਸਾਨੂੰ ਸ਼ੱਕ ਪਈ ਵੀ ਬੰਦੇ ਕੋਲੇ ਦੇਸੀ ਜਿਹਾ ਦਾ ਫੋਨ ਆ, ਵੀ ਜਿਹੜਾ ਬਾਹਰੋਂ ਆਇਆ ਉਹਦਾ ਘੱਟੋ ਘੱਟ ਉਹਦੇ ਕੋਲ ਸਮਾਰਟਫੋਨ ਤੇ ਹੁੰਦਾ ਹੀ ਆ।
ਕਿੰਨੀ ਤੁਸੀਂ ਜ਼ਮੀਨ ਦਾ ਜਿਹੜਾ ਬਿਆਨਾ ਕੀਤਾ, ਕਿਸ ਦੇ ਨਾਲ ਕੀਤਾ ਉਹ ਬਿਆਨਾ?
13 ਖੇਤਾਂ ਦਾ ਕੀਤਾ ਜੀ, 13 ਖੇਤਾਂ ਦਾ।
ਪਹਿਲੀ ਹੈ ਕਿੱਥੇ ਹੈ?
ਇਹ ਇੱਧਰ ਆ ਸ਼ੇਖ ਮੰਗੇ।
ਸ਼ੇਖ ਮੰਗੇ।
ਸ਼ੇਖ ਮੰਗਾ ਕਿੱਥੇ ਕਰਕੇ ਆ?
ਆ ਇੱਧਰ ਨਾਲ ਹੀ ਸ਼ੇਰਪੁਰ।
ਕੱਲ ਤਾਂ ਨਹੀਂ ਰੌਲਾ ਪਾਇਆ ਵੀ ਕਿਉਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਵੀ ਅਸੀਂ ਇਸ ਬੰਦੇ ਕੋਲ ਫਰਾਡ ਇਹਨੇ ਕੀਤਾ ਵਾ, ਸਾਬਿਤ ਕਿੱਦਾਂ ਕਰਾਂਗੇ।
ਕੋਈ ਵਿਦੇਸ਼ੀ ਬੰਦਾ ਜਿੰਦੀ ਪੈਲੀ ਦਾ ਤੁਸੀਂ ਬਿਆਨਾ ਕਰਤਾ ਅੱਜ।
ਹਾਂ,
ਕਮਾਲ ਹੋ ਗਈ। ਲੋਕਾਂ ਨੂੰ ਮਿਸਗਾਈਡ ਕਰਕੇ ਤੁਸੀਂ ਬਿਆਨਾ ਕੀਤਾ, ਜਾਲੀ ਦਸਤਾਵੇਜ਼ ਆ ਕੇ।
ਜਾਲੀ ਦਸਤਾਵੇਜ਼ ਆ ਜੀ। ਸਰਬਜੀਤ ਸਿੰਘ ਕੈਨੇਡਾ ਦੇ ਵਿੱਚ ਬੈਠੇ ਨੇ।
ਕੈਨੇਡਾ ਹੀ ਬੈਠੇ ਆ।
ਤੁਸੀਂ ਉਹਨਾਂ ਦੇ ਫਰਜ਼ੀ ਦਸਤਾਵੇਜ਼ ਬਣਾ ਕੇ ਇਹ ਸਾਰਾ ਜਿਹੜਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇੱਕ ਫਰਾਡ ਕੀਤਾ ਹੈ ਤੁਸੀਂ।
ਉਹ ਬਾਈ, ਨਾਮ ਤੇਰਾ ਨਾਮ ਕੀ ਆ?
ਭਾਈ ਸਾਹਿਬ, ਅਸਲ ਨਾਮ ਦੱਸੋ ਆਪਣਾ।
ਮੇਰਾ ਨਾਮ।
ਪੁੱਤਰ।
ਤੇਰਾ ਦਾੜੀ ਤੇਰੀ ਗੋਡਿਆਂ ਨੂੰ ਵੱਜਣ ਡਈ ਆ, ਸ਼ਰਮ ਕਰ, ਸਿੱਖੀ ਨੂੰ ਲਾਜ ਲਾਈ ਤੂੰ ਕੁੜੀ।
ਪਿੰਡ ਕਿਹੜਾ ਤੇਰਾ ਪਾਸ?
ਆ ਦੇਖੋ, ਸੁਲਤਾਨਪੁਰ ਲੋਧੀ ਦੀ ਤਹਿਸੀਲ 'ਚ ਹੋ ਗਿਆ ਹਾਈ ਵੋਲਟੇਜ ਡਰਾਮਾ। ਜਾਲੀ ਦਸਤਾਵੇਜ਼ ਬਣਾ ਕੈਨੇਡਾ ਬੈਠੇ NRI ਦੀ ਕਰੋੜਾਂ ਦੀ ਜ਼ਮੀਨ ਤੇ ਬਿਆਨਾ ਕਰ ਰਿਹਾ ਸੀ ਠੱਗ, ਚੜਿਆ ਅੜੀਕੇ ਤਾਂ ਉੱਡ ਗਏ ਤੋਤੇ, ਵਿੱਚੇ ਅਸਲ ਜ਼ਮੀਨ ਮਾਲਕ ਵੀ ਵੀਡੀਓ ਕਾਨਫਰੰਸ ਤੇ ਹੋ ਗਿਆ ਤੱਤਾ। ਕੈਨੇਡਾ 'ਚ ਰਹਿੰਦੇ ਇੱਕ NRI ਦੀ ਜ਼ਮੀਨ ਦਾ ਇੱਕ ਠੱਗ ਨੇ ਅੱਜ ਸੁਲਤਾਨਪੁਰ ਲੋਧੀ ਦੀ ਤਹਿਸੀਲ ਕੰਪਲੈਕਸ 'ਚ ਜਾਲੀ ਦਸਤਾਵੇਜ਼ਾਂ ਦੇ ਆਧਾਰ ਤੇ ਬਿਆਨਾ ਤਿਆਰ ਕਰਨ ਤੋਂ ਬਾਅਦ ਵੇਚ ਦਿੱਤੀ। ਹਾਲਾਂਕਿ ਵਿਦੇਸ਼ ਰਹਿੰਦੇ NRI ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਪਤਾ ਨਹੀਂ ਲੱਗਿਆ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੇ ਉਕਤ ਵਿਅਕਤੀ ਅਤੇ ਉਸ ਨਾਲ ਆਏ ਇੱਕ ਡੀਲਰ ਨੂੰ ਰੰਗੇ ਹੱਥੀਂ ਫੜ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਤਹਿਸੀਲ 'ਚ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਜਾਣਕਾਰੀ ਅਨੁਸਾਰ ਇਹ NRI ਪਰਿਵਾਰ ਲੰਮੇ ਸਮੇਂ ਤੋਂ ਕੈਨੇਡਾ 'ਚ ਰਹਿੰਦਾ ਹੈ ਅਤੇ ਦੋਹਾਂ ਭਰਾਵਾਂ ਦੀ ਸਾਂਝੀ ਜ਼ਮੀਨ ਦਾ ਕਰੀਬ 26 ਏਕੜ ਦਾ ਇੱਕ ਟੁਕੜਾ ਸੁਲਤਾਨਪੁਰ ਲੋਧੀ ਦੇ ਪਿੰਡ ਸਰੂਪਵਾਲ ਅਤੇ ਸ਼ੇਖ ਮਾਗਾ ਆਦਿ 'ਚ ਸਥਿਤ ਹੈ, ਜਿੱਥੇ ਦੀ 13-13 ਏਕੜ ਜ਼ਮੀਨ ਦੋਹਾਂ ਭਰਾਵਾਂ ਦੇ ਹਿੱਸੇ ਆਉਂਦੀ ਹੈ। ਇੱਥੋਂ ਦੇ ਪਿੰਡ ਪਿੱਥੋਰਾਹਲ ਦੇ ਰਹਿਣ ਵਾਲੇ ਗੁਰਸ਼ਰਨ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ ਨੂੰ ਜ਼ਮੀਨ ਦੇ ਖਰੀਦਦਾਰ ਪਾਸੋਂ ਪਤਾ ਲੱਗਾ ਕਿ ਉਹਨਾਂ ਦੀ ਜ਼ਮੀਨ ਕੋਈ ਠੱਗ ਜਾਅਲੀ ਦਸਤਾਵੇਜ਼ ਬਣਾ ਕੇ ਵੇਚ ਰਿਹਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਇਕੱਠੇ ਹੋਏ ਅਤੇ ਸੁਲਤਾਨਪੁਰ ਲੋਧੀ ਸਥਿਤ ਤਹਿਸੀਲ 'ਚ ਪਹੁੰਚ ਗਏ, ਜਿੱਥੇ ਉਕਤ ਠੱਗ ਵਿਅਕਤੀ ਅਤੇ ਉਸ ਨਾਲ ਆਏ ਇੱਕ ਡੀਲਰ ਨੂੰ ਮੌਕੇ ਤੇ ਫੜ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਜ਼ਮੀਨ ਦੇ ਖਰੀਦਦਾਰ ਜਰਨੈਲ ਸਿੰਘ ਪੁੱਤਰ ਦਰਸ਼ਨ ਸਿੰਘ, ਪਿੰਡ ਅਦਾਲਤ ਚੱਕ, ਤਹਿਸੀਲ ਸੁਲਤਾਨਪੁਰ ਲੋਧੀ ਨੇ ਦੱਸਿਆ, ਉਕਤ ਠੱਗ ਵਿਅਕਤੀ ਕੋਲ ਜਾਅਲੀ ਆਧਾਰ ਕਾਰਡ ਅਤੇ ਹੋਰ ਦਸਤਾਵੇਜ਼ ਸਨ, ਜੋ ਸਰਬਜੀਤ ਸਿੰਘ ਦੇ ਨਾਮ ਤੇ ਤਿਆਰ ਕੀਤੇ ਗਏ ਸਨ। ਇਸ ਨੇ ਸਾਡੇ ਨਾਲ 26 ਏਕੜ 5 ਮਰਲੇ ਜ਼ਮੀਨ ਦਾ ਸੌਦਾ ਕੀਤਾ ਸੀ। ਉਸਨੇ ਕਿਹਾ ਕਿ ਉਕਤ ਵਿਅਕਤੀ ਨੇ ਅੱਜ ਜਾਅਲੀ ਦਸਤਾਵੇਜ਼ ਤਿਆਰ ਕਰਕੇ ਸਾਡੀ 13 ਏਕੜ ਜ਼ਮੀਨ ਲਈ ਬਿਆਨਾ ਕਰਾ ਦਿੱਤਾ, ਜਦਕਿ ਉਸਨੇ ਕੱਲ੍ਹ ਲਗਭਗ 13 ਏਕੜ ਲਈ ਦੂਜਾ ਬਿਆਨਾ ਕਰਨਾ ਸੀ, ਜਿਸ ਦੇ ਆਧਾਰ ਕਾਰਡ ਨੇ ਸਾਨੂੰ ਸ਼ੱਕ ਕੀਤਾ ਕਿ ਇਹ ਇੱਕ ਜਾਅਲੀ ਦਸਤਾਵੇਜ਼ ਹੈ। ਉਹਨਾਂ ਦੱਸਿਆ ਕਿ ਉਕਤ ਜ਼ਮੀਨ ਵਿਦੇਸ਼ 'ਚ ਬੈਠੇ ਕਿਸੇ ਸਰਬਜੀਤ ਸਿੰਘ ਦੀ ਸੀ, ਪਰ ਉਹ ਵਿਅਕਤੀ ਆਪਣੇ ਆਪ ਨੂੰ ਸਰਬਜੀਤ ਸਿੰਘ ਵੀ ਦੱਸ ਰਿਹਾ ਸੀ। ਉਸਨੇ ਸਾਨੂੰ ਦੱਸਿਆ ਕਿ ਸਾਡਾ ਸੌਦਾ 23 ਲੱਖ ਰੁਪਏ ਪ੍ਰਤੀ ਏਕੜ ਤੇ ਤੈਅ ਹੋਇਆ ਸੀ ਅਤੇ ਇਸ ਤੋਂ ਪਹਿਲਾਂ ਅਸੀਂ ਉਕਤ ਵਿਅਕਤੀ ਤੋਂ 5 ਲੱਖ ਰੁਪਏ ਨਕਦ ਅਤੇ 35 ਲੱਖ ਰੁਪਏ ਚੈੱਕ ਰਾਹੀਂ ਲਏ ਸਨ। ਉਨ੍ਹਾਂ ਕਿਹਾ ਕਿ ਜੇਕਰ ਉਹ ਅਸਲ ਮਾਲਕ ਦੇ ਸੰਪਰਕ 'ਚ ਨਾ ਆਉਂਦੇ ਤਾਂ ਉਨ੍ਹਾਂ ਦੇ ਨਾਲ ਅੱਜ ਬਹੁਤ ਵੱਡੀ ਠੱਗੀ ਵੱਜ ਜਾਣੀ ਸੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਕਤ ਵਿਅਕਤੀ ਅਤੇ ਦਲਾਲ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਨਿਆਂ ਮਿਲਣਾ ਚਾਹੀਦਾ ਹੈ। ਦੂਜੇ ਪਾਸੇ ਕੈਨੇਡਾ ਬੈਠੇ ਸਰਬਜੀਤ ਸਿੰਘ ਰਿੰਕੂ ਨੇ ਵੀ punjab sarkar ਤੋਂ ਮੰਗ ਕੀਤੀ ਕਿ ਪ੍ਰਵਾਸੀ ਭਾਰਤੀਆਂ ਦੀ ਜਾਇਦਾਦਾਂ ਦੀ ਰਾਖੀ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਪੰਜਾਬ 'ਚ ਪ੍ਰਵਾਸੀ ਭਾਰਤੀਆਂ ਨਾਲ ਲਗਾਤਾਰ ਧੋਖਾ ਹੋ ਰਿਹਾ ਹੈ। ਉਨ੍ਹਾਂ ਕਿਹਾ ਕਿ ਜੇਕਰ ਇਹ ਜਾਣਕਾਰੀ ਅੱਜ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਨਾ ਮਿਲਦੀ ਤਾਂ ਮੇਰੀ ਜ਼ਮੀਨ ਵੀ ਉਕਤ ਵਿਅਕਤੀ ਦੁਆਰਾ ਧੋਖਾਧੜੀ ਨਾਲ ਵੇਚ ਦਿੱਤੀ ਜਾਂਦੀ। ਸਰਬਜੀਤ ਸਿੰਘ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕਾਂ ਦਾ ਧੰਨਵਾਦ ਕੀਤਾ ਤੇ ਦੋਸ਼ੀਆਂ ਵਿਰੁੱਧ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਸੁਲਤਾਨਪੁਰ ਲੋਧੀ ਥਾਣੇ ਦੇ ਮੁਖੀ ਇੰਸਪੈਕਟਰ ਹਰਗੁਰਦੇਵ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਭਾਈ, ਮੇਰਾ ਨਾਮ ਜਰਨੈਲ ਸਿੰਘ ਸਨ of Darshan Singh. ਮੈਨੂੰ ਇੱਥੇ ਸਰਬਜੀਤ ਬੰਦੇ ਨੇ 26 ਕਿੱਲਿਆਂ ਦਾ ਸੌਦਾ ਕਰਾਇਆ ਸੀ, ਜਿਹੜਾ 23 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਸੌਦਾ ਹੋਇਆ ਸੀ। ਤੇ ਜਦੋਂ ਉਹ ਬੰਦੇ ਨੇ ਆਪਦਾ ਨਾਂ ਦੱਸਿਆ ਵੀ ਕੈਨੇਡਾ ਤੋਂ, ਕਿ ਮੈਂ ਵੀ ਕੈਨੇਡਾ ਹੁਣ 10 ਸਾਲ ਬਾਅਦ ਆਇਆ ਸੀ, ਤੇ ਸਾਨੂੰ ਉਹ ਬੰਦੇ ਦੇ ਉੱਤੇ ਥੋੜੀ ਸ਼ੱਕ ਪਈ ਵੀ ਬੰਦਾ ਸਹੀ, ਜਿਹੜਾ ਇਹਨੇ ਨਾਂ ਦੱਸਿਆ ਉਹ ਤੋਂ ਸਾਨੂੰ ਸ਼ੱਕ ਪਈ ਵੀ ਬੰਦੇ ਕੋਲੇ ਦੇਸੀ ਜਿਹਾ ਦਾ ਫੋਨ ਆ, ਵੀ ਜਿਹੜਾ ਬਾਹਰੋਂ ਆਇਆ ਉਹਦਾ ਘੱਟੋ ਘੱਟ ਉਹਦੇ ਕੋਲ ਸਮਾਰਟਫੋਨ ਤੇ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਮੇਰਾ ਯਾਰ ਚਰਨਜੀਤ ਸਿੰਘ ਸ਼ਾਲਾਪੁਰ ਤੋਂ, ਇਹਨੂੰ ਮੈਂ ਸੱਦਿਆ। ਫੇਰ ਸਾਨੂੰ ਪਤਾ ਇਹਨਾਂ ਨੇ ਵੀ ਗੱਲ ਕੀਤੀ, ਇਹਨਾਂ ਨੂੰ ਬੰਦਾ ਫੇਕ ਲੱਗਾ। ਇਹਨਾਂ ਨੇ ਗੱਲ ਕੀਤੀ ਆ ਜਗਜੀਤ ਚੰਦੀ, ਇਹ ਭਾਜੀ ਉਹਨਾਂ ਨਾਲ ਗੱਲ ਕੀਤੀ। ਅਸੀਂ ਕਿਹਾ ਵੀ ਤੁਹਾਡੇ ਪਿੰਡੋਂ ਆ। ਇਹਨਾਂ ਨੇ ਗੱਲ ਕੀਤੀ ਬਾਹਰ ਫੇਰ ਜਿਹਦੀ ਜ਼ਮੀਨ ਆ, ਉਹਨਾਂ ਨੇ ਕਿਹਾ ਵੀ ਆਹ ਬੰਦਾ ਤੇ ਹੈ ਹੀ ਨਹੀਂਗਾ। ਉਸ ਤੋਂ ਬਾਅਦ ਫੇਰ ਮੇਰਾ ਵੀਰ ਕਮਲ, ਸ਼ਾਲਾਪੁਰੋਂ ਪੈਲਸ ਵਾਲੇ ਭਾਜੀ ਹੁਣੀ, ਤੇ ਇਹਨਾਂ ਨੇ ਬਾਂਹ ਫੜੀ। ਤੇ ਅੱਜ ਅਸੀਂ ਕੱਲ ਤਾਂ ਨਹੀਂ ਰੌਲਾ ਪਾਇਆ ਵੀ ਕਿਉਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਵੀ ਅਸੀਂ ਇਸ ਬੰਦੇ ਕੋਲ ਫਰਾਡ ਇਹਨੇ ਕੀਤਾ ਵਾ, ਸਾਬਿਤ ਕਿੱਦਾਂ ਕਰਾਂਗੇ। ਅੱਜ ਸਵੇਰੇ ਘਰੇ ਇਹਨੂੰ ਸੱਦਿਆ, ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਸਾਈ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਚੈੱਕ ਕੱਟੇ 35 ਲੱਖ ਰੁਪਏ ਦੇ। ਇਹਨੂੰ ਬਤੌਰ ਕਚਹਿਰੀ ਲਿਆ ਕੇ ਅਸੀਂ ਫਿਰ ਇਹਦੇ ਕੋਲ ਬਿਆਨਾ ਲਿਖਾਇਆ, ਜਿਸ 'ਚ ਐਫੀਡੇਵਿਟ ਤੇ ਨੇ ਸਾਈਨ ਕੀਤੇ ਆ। ਫਿਰ ਉਹ ਮੌਕੇ ਤੇ ਸਾਰੇ
ਪਿੰਡ ਦੇ ਲੋਕਲ ਪਿੰਡ ਦੇ ਬੰਦੇ ਨੇ ਕਿਹਾ ਵੀ ਨਹੀਂ, ਇਹ ਬੰਦਾ ਗਲਤ ਆ ਯਾਰ,
ਹਾਂ
ਬੰਦਾ ਗਲਤ ਆ। ਇਹ ਕਿਹੜੇ ਪਿੰਡ ਦਾ ਕੋਈ ਇਹਦੀ ਹੈਗੀ?
ਨਹੀਂ ਸਾਨੂੰ
ਨਹੀਂ, ਇਸ ਬੰਦੇ ਦਾ ਨਹੀਂ, ਆ ਬੰਦੇ ਦੇ ਆਈਡੀਆ। ਹਾਂ, ਆ ਬਜ਼ੁਰਗ ਆ ਜਿਹੜਾ ਨਾਲ ਹੀ ਆ, ਡੀਲਰ ਆ ਉਹ ਵੀ ਬਜ਼ੁਰਗ, ਉਹ ਹੈਗਾ ਸ਼ਹਿਰ ਦੇ ਆਲੀ ਦਾ,
ਕਿੰਨੇ ਕਰਾਈ ਤੁਹਾਡੀ? ਕਿੱਥੋਂ ਰਹਿਣ ਵਾਲਾ ਉਹ?
ਜਿਹੜਾ ਇਹਦੀ ਪੈਲੀ ਉਹ ਕਿੱਥੇ, ਅਸਲੀ ਮਾਲਕ ਕਿੱਥੇ ਹੈ?
ਇਸ ਟਾਈਮ ਉਹ ਕੈਨੇਡਾ ਦੇ ਵਿੱਚ ਆ।
ਕੈਨੇਡਾ ਹੀ ਆ।
ਹਾਂਜੀ,
ਰਹਿਣ ਵਾਲੇ ਪਿੱਥੋਰਾਲ ਦੇ, ਇਸ ਟਾਈਮ ਕੈਨੇਡਾ ਰਹਿੰਦੇ ਆ।
ਹਾਂ,
ਜ਼ਮੀਨ ਜਿਹੜੀ ਉਹ ਮੀਰਪੁਰ ਦੀ ਆ,
ਸ਼ੇਖ ਮਾਂਗਾ।
ਛੇ ਮੰਗੇ
ਸ਼ੇਖ ਮੰਗੇ ਦੀ, ਰਕਬਾ ਸ਼ੇਖ ਮੰਗੇ ਦਾ ਵਾ।
ਕੁੱਲ ਕਿੰਨੀ ਜ਼ਮੀਨ ਦਾ ਡੀਲ ਹੋਈ ਸੀ?
ਇਹਨਾਂ 26 ਕਿੱਲੇ 6 ਮਰਲੇ
26 ਕਿੱਲੇ, 26 ਕਿੱਲੇ 6 ਮਰਲੇ ਦੀ।
ਕਿੰਨੇ ਕਿੰਨੇ ਲੱਖ ਦੀ?
23 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਹੋਈ ਸੀ।
ਹੁਣ ਜਿਹੜਾ 5 ਲੱਖ ਰੁਪਇਆ ਉਹ ਕਿਹਦੇ ਕੋਲ ਆ? ਉਹ ਲੈ ਲਾ, ਹੁਣ ਵਾਪਸ ਲੈ ਲਿਆ।
ਉਹ ਅਸੀਂ ਲੈ ਲਿਆ ਸੀ। ਹਾਂ ਹਾਂਜੀ
ਇਹ ਸਫੇਦਾ ਇਦਾਂ ਵਿੱਚ ਹੀ
ਇਹਨਾਂ ਦਾ ਦੱਸਿਆ ਨਹੀਂ ਲਿਮਟ ਆ ਉੱਤੇ 25 ਲੱਖ ਦੀ।
ਹਾਂਜੀ,
25 ਲੱਖ ਦੀ ਲਿਮਟ ਦਾ ਨਹੀਂ ਦੱਸਿਆ ਇਹਨਾਂ ਨੇ।
ਨਹੀਂ 25 ਲੱਖ ਦੀ ਲਿਮਟ ਦੱਸੀ ਸੀ ਤੇ ਤਾਂ ਕਰਕੇ ਆ ਸਾਡੇ ਕੋਲ ਕੈਸ਼ ਮੰਗਦੇ ਸੀ। ਅਸੀਂ ਕਿਹਾ ਵੀ ਤੁਸੀਂ ਉੱਥੋਂ ਕਢਾਓ, ਜਿੰਨੇ ਦੀ ਹੋਊਗੀ ਅਸੀਂ ਚੈੱਕ ਤੁਹਾਨੂੰ ਦਵਾਂਗੇ, ਤੁਸੀਂ ਉੱਥੇ ਜਾ ਕੇ ਹਾਂ ਕਲੀਅਰ ਕਰਾ ਦਾਂਗੇ।
ਕਲੀਅਰ ਕਰਾਓ।
ਪਰ ਉਹ ਕੈਸ਼ ਤੇ ਰਿਹਾ, ਸਾਨੂੰ ਕੈਸ਼ ਦਾ ਅਸੀਂ ਆਪੇ ਕਰਾਵਾਂਗੇ।
ਉਹਨੇ ਇੱਕ ਛੋੜ।
ਹਾਂਜੀ,
ਕਿੱਥੋਂ ਦੇ ਰਹਿਣ ਵਾਲੇ ਹੋ?
ਕਿੱਥੋਂ ਰਹਿਣ ਵਾਲੇ ਹੋ?
ਇਹ ਤੋਂ ਪਿੱਥਰਵਾਲ ਤੋਂ ਹੀ।
ਪਿੱਥੋਂ।
ਪਿੱਥੋਰਾਲ ਦੇ। ਪਿਤਾ ਨਾਂ ਕੀ ਤੁਹਾਡੇ?
ਗੁਰਸ਼ਰਨ ਸਿੰਘ।
ਗੁਰਸਰ ਸਿੰਘ ਦਾ ਸਰਜੀਤ ਬੇਟਾ ਹੀ ਨਹੀਂ ਹੈ ਜੀ।
ਹਾਂਜੀ,
ਗੁਰਸਰ ਸਿੰਘ ਦਾ ਬੇਟਾ ਸਰਜੀਤ ਸਿੰਘ ਹੈ ਹੀ ਨਹੀਂ ਇਹ ਜੀ।
ਕਿਉਂ?
ਦਾਦੇ ਦਾ ਨਾਮ ਕੀ ਹੈ?
ਤੇਜਾ ਸਿੰਘ।
ਕਿੰਨੀ ਤੁਸੀਂ ਜ਼ਮੀਨ ਦਾ ਜਿਹੜਾ ਬਿਆਨਾ ਕੀਤਾ, ਕਿਸ ਦੇ ਨਾਲ ਕੀਤਾ ਉਹ ਬਿਆਨਾ?
13 ਖੇਤਾਂ ਦਾ ਕਹਿੰਦੇ, 13 ਖੇਤਾਂ ਦਾ।
ਪੈਲੀ ਹੈ ਕਿੱਥੇ ਹੈ?
ਇਹ ਇੱਧਰ ਆ ਸ਼ੇਖ ਮੰਗੇ
ਸ਼ੇਖ ਮੰਗੇ। ਤੇ
ਸ਼ੇਖ ਮੰਗਾ ਕਿੱਥੇ ਕਰਕੇ ਆ?
ਆ, ਇੱਧਰ ਨਾਲ ਹੀ ਸ਼ੇਰਪੁਰ ਤੇ।
ਸੁਣਨ ਚ ਆਇਆ ਕਿ ਇਹ ਕੋਈ ਵਿਦੇਸ਼ੀ ਬੰਦਾ ਜਿੰਦੀ ਪੈਲੀ ਦਾ ਤੁਸੀਂ ਬਿਆਨਾ ਕਰਤਾ ਅੱਜ।
ਹਾਂ,
ਲੋਕਾਂ ਨੂੰ ਮਿਸਗਾਈਡ ਕਰਕੇ ਤੁਸੀਂ ਬਿਆਨਾ ਕੀਤਾ, ਜਾਲੀ ਦਸਤਾਵੇਜ਼ ਲਾ ਕੇ।
ਨਹੀਂ, ਇਦਾਂ ਨਹੀਂ ਹੈਗੀ।
ਜਾਲੀ ਦਸਤਾਵੇਜ਼ ਆ ਜੀ। ਸਰਬਜੀਤ ਸਿੰਘ ਕੈਨੇਡਾ ਦੇ ਵਿੱਚ ਬੈਠੇ ਨੇ, ਤੁਸੀਂ ਉਹਨਾਂ ਦੇ ਫਰਜ਼ੀ ਦਸਤਾਵੇਜ਼ ਬਣਾ ਕੇ
ਕੈਨੇਡਾ ਹੀ ਬੈਠੇ ਆ ਇਸ ਟਾਈਮ।
ਹੂੰ
ਇਹ ਸਾਰਾ ਜਿਹੜਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇੱਕ ਫਰਾਡ ਕੀਤਾ ਹੈ ਤੁਸੀਂ।
ਹੂੰ ਹੂੰ
ਮੰਨਦੇ ਹੋ? ਮੰਨਦੇ ਇਹ ਗੱਲ ਕਿ ਤੁਸੀਂ ਅੱਜ ਕੋਈ ਫਰਾਡ ਕੀਤਾ ਵਾ?
ਹੂੰ ਭਾਜੀ ਨੂੰ ਪਤਾ ਸਾਰਾ।
ਨਹੀਂ, ਭਾਜੀ ਨੂੰ ਕੀ ਪਤਾ। ਕਿੰਨੀ ਪੇਮੈਂਟ ਦਾ ਡੀਲ ਤੁਹਾਡੀ ਕਿੰਨੇ ਦੀ ਹੋਈ ਸੀ?
ਸਾਡੀ ਯਾਰ ਹਜੇ ਕੋਈ ਡੀਲ ਹੀ ਨਹੀਂ ਹੋਈ।
ਫਿਰ ਬਿਆਨਾ ਕਾਹਤੋਂ ਹੋ ਗਿਆ ਜੀ? ਜੇ ਡੀਲ ਨਹੀਂ ਹੋਈ, ਬਿਆਨਾ ਕਾਹਤੋਂ ਹੋ ਗਿਆ?
ਬਿਆਨਾ ਇਦਾਂ, ਮੇਰੀ ਗੱਲ ਤਾਂ ਸੁਣ ਲਾ, ਬਿਆਨਾ ਨਹੀਂ ਹੋਇਆ। ਬਿਆਨਾ ਇਦਾਂ ਹੋਇਆ ਵੀ ਇਹਨਾਂ ਨਾਲ ਬਹਿ ਕੇ ਘਰੇ ਗੱਲ ਹੋਈ ਸੀਗੀ। ਇਹਨਾਂ ਨੂੰ ਕਿਹਾ ਸੀਗਾ ਵੀ 13 ਤੂਰਾਂ ਦਾ ਨਹੀਂ ਕਰਨਾ, ਵੀ ਸਾਰੀ ਦਾ ਕਰਨਾ ਆ।
ਨਹੀਂ, ਤੁਹਾਡਾ ਅਸਲ ਨਾਮ ਕੀ ਆ?
ਕੁੜੀ ਦਾ ਸੀਗਾ।
ਅਸਲ ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਹੀ ਆ ਜੀ।
ਲਿਆਓ ਦਸਤਾਵੇਜ਼ ਦਿਖਾਓ ਆਪਣੇ।
ਦਸਤਾਵੇਜ਼ ਦਿਖਾਓ ਆਪਣੇ। ਆਜੋ।
ਇਹ ਆਧਾਰ ਕਾਰਡ ਕਦੋਂ ਦਾ ਬਣਿਆ ਹੈ ਜੀ?
ਦੇਖ ਲਿਓ।
ਆਹ ਸਰਵੀ, ਇਹਨੂੰ ਪਛਾਣਦੇ ਹੋ ਕੌਣ ਆ ਜੀ ਇਹ?
ਅਸੀਂ ਉੱਥੇ ਰਹਿੰਦੇ ਨਹੀਂ ਜੀ।
ਇਹ ਕੌਣ ਆ? ਉਹਦਾ ਪਛਾਣੋ ਇਹਨੂੰ।
ਪੁੱਛੋ ਕਿੱਥੇ ਰਹਿੰਦੇ
ਆਹ ਪੁੱਛੋ ਇਹ ਕੌਣ ਆ, ਪੁੱਛੋ ਸਹੀ ਕਰੀ। ਇਹਨਾਂ ਨੂੰ ਪੁੱਛੋ ਕੌਣ ਆ ਇਹ। ਇਹਨਾਂ ਨੂੰ ਪੁੱਛੋ ਕੌਣ ਆ ਇਹ।
ਇਹ ਸੱਜਣ ਸੌਦਾ ਕਰਾਉਣਾ।
ਇਹ ਕੌਣ ਆ?
ਸੌਦਾ ਕਰਾਉਣ ਵਾਲੇ ਆ, ਖਰੀਦਣ ਵਾਲਾ ਮੈਂ ਵਾਂ।
ਹਾਂਜੀ ਬਾਪੂ ਜੀ, ਤੁਸੀਂ ਸੌਦਾ ਕਿਸੇ ਉਹ ਤੇ ਕਰਾਤਾ, ਇਹਨਾਂ ਦੀ ਪੈਲੀ ਹੈਗੀ ਹੈ?
ਕੋਈ ਇਹਨਾਂ ਮੈਨੂੰ ਆਖਿਆ ਵੀ ਸੌਦਾ ਸਾਡੀ ਪਈ ਵੇਚਣੀ। ਹਾਂ, ਤੇ ਮੈਂ ਤੁਸੀਂ ਪੈਲੀ ਵਿਖਾ ਦੇ, ਖੱਤਾ ਵਿਖਾਤਾ ਵੀ ਆਹ ਸਾਰਾ ਖੱਤਾ ਹੈ ਤੇ ਅਸੀਂ ਤੇ ਪੈਲੀ।
ਪਰ ਉਹ ਕਹਿੰਦੇ ਕਿ ਵਿਦੇਸ਼ ਚ ਆ ਜਿਹੜਾ ਬੰਦੇ ਦੀ ਪੈਲੀ ਦੇ ਤੁਸੀਂ ਸੌਦਾ ਕਰਾ ਨਹੀਂ, ਤੁਸੀਂ ਜਾਂਚ ਪੜਤਾਲ ਕਰਨਾ ਤੁਹਾਡਾ ਫਰਜ਼ ਬਣਦਾ ਜਾਂ ਨਹੀਂ ਬਣਦਾ ਜੀ?
ਹੁਣ ਆਏ 10 ਦਿਨਾਂ ਦੇ ਮੈਨੂੰ ਪਤਾ ਲੱਗਾ, ਪਹਿਲੇ ਨਹੀਂ ਪਤਾ ਕੋਈ ਦਾ।
ਕਿੰਨੇ ਚ ਸੌਦਾ, ਕਿੰਨੇ ਚ ਕਰਾਇਆ?
ਸੌਦਾ ਕਿੰਨੇ ਹੀ ਕਰਾਇਆ?
23 ਲੱਖ ਜੀ।
23 ਲੱਖ ਜੀ ਇੱਕ ਕਿੱਲੇ ਦਾ? ਕਿੰਨੇ ਕਿੱਲੇ ਦਾ ਸੌਦਾ ਕਰਾਇਆ?
ਇਹ 13 ਕਿੱਲੇ ਕਿੱਲੇ ਨੇ ਦੋ
ਹੁਣ ਕਿੰਨੇ ਪੈਸੇ ਦਿੱਤੇ ਇਹਨਾਂ ਨੂੰ?
26 ਕਿੱਲੇ ਆ।
ਪੈਸਾ ਕੋਈ ਵੀ ਨਹੀਂ।
ਜ਼ਿਆਦਾ ਪੈਸੇ ਲੈਣੇ ਆ।
ਅੱਛਾ ਜੀ।
ਆਹੋ, ਸਬਜ਼ੀ 2000
ਆਹ ਦੇਖੋ।
ਆਹ ਦੇਖੋ ਜੀ, ਆਹ ਭਾਈ ਸਾਹਿਬ ਮਾੜਾ ਜਾਓ ਤੇ ਇਹਨਾਂ ਨੂੰ ਪਛਾਣੋ, ਇਹ ਤੁਹਾਡੇ ਕੀ ਲੱਗਦੇ ਤੁਹਾਡੇ?
ਦੇਖਿਆ ਪਹਿਲੀ ਵਾਰੀ।
ਤੁਸੀਂ ਕੌਣ ਹੋ? ਤੁਸੀਂ ਕੌਣ ਹੋ?
ਸਬਜੀ ਚਾਚੇ ਦਾ ਮੁੰਡਾ।
ਅੱਛਾ, ਤੁਸੀਂ ਜੱਦੀ ਘਰ ਚ ਰਹਿੰਦੇ ਉਹਨਾਂ ਦੇ? ਸਰਬਜੀਤ ਸਿੰਘ ਕਿੱਥੇ ਆ?
ਉਹ ਕੈਨੇਡਾ, ਮੇਰੇ ਪਿੰਡ ਦਾ ਜੀ।
ਹਾਂ, ਸਰਬਜੀਤ ਦੇ ਪਿੰਡ ਦਾ।
ਹਾਂਜੀ।
ਮੈਂ ਇਹਦੀ ਸ਼ਕਲ ਅੱਜ ਤੱਕ ਨਹੀਂ ਮੇਰਾ ਗਵਾਂਢੀ ਆ ਸਰਬਜੀਤ ਸਿੰਘ। ਮੇਰਾ ਗਵਾਂਢੀ ਆ ਸਰਬਜੀਤ।
ਆ ਸਰਬਜੀਤ ਸਿੰਘ ਆ ਲਾਈਵ ਆ ਜੀ।
ਹਾਂ, ਲਾਈਵ ਆ ਇਸ ਟਾਈਮ।
ਆਹ ਸਰਬਜੀਤ ਸਿੰਘ ਲਾਈਵ ਹੈ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕੈਨੇਡਾ ਦੇ ਵਿੱਚ ਸਰਬਜੀਤ ਸਿੰਘ ਇਸ ਵੇਲੇ ਗੱਲਬਾਤ ਕਰ ਰਹੇ ਨੇ। ਸਰਬਜੀਤ ਭਾਜੀ, ਇਹ ਤੁਹਾਡੇ ਰੂਪ ਦੇ ਵਿੱਚ ਇੱਕ ਨਵਾਂ ਵਿਅਕਤੀ ਆਇਆ ਹੈ, ਤੁਹਾਡੇ ਨਾਂ ਦੇ ਉੱਤੇ ਇਹਨਾਂ ਨੇ ਕਈ ਏਕੜ ਜ਼ਮੀਨ ਵੇਚ ਦਿੱਤੀ, ਅੱਜ ਬਿਆਨਾ ਕਰ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਖਰੀਦਣ ਵਾਲਾ ਸਾਹਮਣੇ ਖੜਾ ਵਾ।
ਮੈਂ ਕਿਹਾ ਮੇਰੇ ਹਮ ਸ਼ਕਲ ਸਰਬਜੀਤ ਸਿੰਘ ਜੀ ਦੇ ਕਰਾਓ ਜੀ ਦਰਸ਼ਨ।
ਆਵੇ ਸਾਹਮਣੇ ਆ।
ਆਹ ਲਓ ਜੀ।
ਉਹ ਮਹਾਰਾਜ, ਕੀ ਹਾਲ ਸਰਬਜੀਤ ਸਿੰਘ ਜੀ? ਮਹਾਰਾਜ, ਕੀ ਹਾਲ ਨੇ ਤੁਹਾਡੇ?
ਠੀਕ ਹੈ ਜੀ, ਅਸੀਂ ਤਾਂ ਠੀਕ ਆ।
ਕਿਹੜਾ ਪਿੰਡ, ਕਿਹੜਾ ਆਪਣਾ?
ਹਾਂਜੀ,
ਪਿੰਡ ਪੁੱਛਦੇ ਆ।
ਕਿਹੜਾ ਪਿੰਡ ਆਪਣਾ?
ਪਿੰਡ
ਪਿੰਡ ਕਿਹੜਾ ਕਹਿੰਦੇ? ਪਿੰਡ ਪਿੱਥੋਰਾਲ ਤਾਂ ਵੀਰੇ ਹੁਣ ਚੱਲਣਾ ਨਹੀਂ ਉਹ। ਹੋਰ ਦਾ ਪਿੱਥੋਰਾਲ ਨਹੀਂ ਚੱਲਣਾ।
ਪਿੱਥੋਂ ਦਾ ਬੰਦੇ ਕੋਲ ਖੜੇ, ਪਿੱਥੋਂ ਵਾਲੇ ਬੰਦੇ ਖੜੇ ਹੀ ਕੋਲ ਜੀ।
ਪੱਤਰਕਾਰ।
ਉਹਨਾਂ ਨੇ 2 ਮਿੰਟ।
ਜੀ ਜੀ ਜੀ।
ਉਹ ਬਾਈ, ਨਾਮ ਤੇਰਾ ਨਾਮ ਕੀ ਆ?
ਭਾਈ ਸਾਹਿਬ, ਅਸਲ ਨਾਮ ਦੱਸੋ ਆਪਣਾ।
ਮੇਰਾ ਨਾਮ
ਪੁੱਤਰ।
ਤੇਰਾ ਦਾੜੀ ਤੇਰੀ ਗੋਡਿਆਂ ਨੂੰ ਵੱਜਣ ਡਈ ਆ, ਸ਼ਰਮ ਕਰ, ਸਿੱਖੀ ਨੂੰ ਲਾਜ ਲਾਈ ਤੂੰ ਕੁੜੀ।
ਪਿੰਡ ਕਿਹੜਾ ਤੇਰਾ ਭਾ ਸਹੀ ਅਸਲ ਪਿੰਡ ਕਿਹੜਾ?
KAPURTHALA ਹੀ ਆ ਬਈ।
ਨਹੀਂ Kapurthala ਭਾਈ, ਪਿੰਡ ਕੀ ਹੈ?
ਪਿੰਡ ਕਿਹੜਾ? ਪਿੱਥੋਰਾਲ।
police ਆਊਗੀ।
ਹਾਂਜੀ।
ਪਿੰਡ ਕਿਹੜਾ?
ਭਾਜੀ, ਸ਼ਹਿਰ ਹੀ ਆ KAPURTHALA, ਸ਼ਹਿਰ ਹੀ ਆ।
ਭਾਈ ਹੁਣੇ ਪਿੱਥੋਂ ਦਾ ਕਹਿੰਦੇ ਵੀ ਤੁਸੀਂ।
ਭਾਈ, ਇਹ ਮਾਲਵੇ ਦਾ ਬੰਦਾ ਯਾਰ, ਆਪ ਤੋਂ ਲੱਗਦਾ ਕਪੂਰਥਲੇ ਦਾ ਨਿਕਾ।
ਨਹੀਂ ਨਹੀਂ, ਫਿਰੋਜ਼ਪੁਰੋਂ ਆ ਤੂੰ?
ਚਲੋ ਹੁਣ ਸਹੀ ਨਾਂ ਦੱਸ ਦਿਓ।
ਭਾਜੀ, ਸਰਬਜੀਤ ਹੀ ਆ ਮੇਰਾ ਨਾਮ।
ਅੱਛਾ ਜੀ।
ਸਾਨੂੰ ਕੀ ਆ? ਸਾਨੂੰ ਕੀ ਆ?
ਦਰਸ਼ਨ ਸਿੰਘ ਆ।
ਅੱਗੇ
ਹਾਂ।
ਹੌਲੀ ਹੌਲੀ ਲੈਣ ਤੇ ਆਓ।
ਰਹਿਣ ਵਾਲੇ ਕਿੱਥੋਂ ਦੇ ਹੋ? ਰਹਿਣ ਵਾਲੇ ਕਿੱਥੋਂ ਦੇ ਹੋ? ਹਾਂਜੀ,
ਹਾਂਜੀ,
ਰਹਿਣ ਵਾਲੇ ਕਿੱਥੋਂ? ਅਸਲ ਰਹਿਣ ਵਾਲੇ ਕਿੱਥੇ ਹੋ?
ਜਗਜੀਤ ਭਾਜੀ, ਜਗਜੀਤ ਭਾਜੀ,
ਕਪੂਰਥਲੇ ਸ਼ਹਿਰ ਦੇ। ਤੇ ਇੱਕ ਸਿੱਖੀ ਸਰੂਪ ਦੇ ਵਿੱਚੋਂ ਸ਼ਰਮ ਨਹੀਂ ਆਈ ਇਹੋ ਜਿਹੀ ਠੱਗੀ ਕਰਦੇ ਆ?
ਆਪਣੇ
ਉਹ ਭਾਜੀ ਹੋ ਗਈ ਹੈ ਤਾਂ ਹੀ ਇੰਨਾ ਕੁਝ ਹੋਇਆ। ਮੈਂ ਤਾਂ ਅੱਜ 50 ਲੱਖ ਦੇ ਬਿਆਨੇ ਠੋਕ ਗਿਆ ਸੀ।
ਇਹ ਤੁਸੀਂ ਆਈਡੀਆ ਕਿੱਥੋਂ ਲਈ? ਆਈਡੀਆ
ਉਹ ਬਣਾਈਆਂ ਹੀ ਯਾਰ
ਕਿੰਨੇ ਬਣਾਈਆਂ? ਕਿੰਨੇ ਬਣਾਈਆਂ ਆਈਡੀਆਂ ਤੁਹਾਡੀਆਂ?
ਉਹ ਸੈਂਟਰ ਤੇ।
ਨਾਲ ਕੋਈ ਹੋਰ ਵੀ ਕੌਣ ਵਿਅਕਤੀ ਸੀ ਨਾਲ ਤੁਹਾਡੇ ਜਿਨ੍ਹਾਂ ਨੇ ਇੱਕ ਸਕੈਮ ਕੀਤਾ?
ਨਹੀਂ ਨਹੀਂ ਨਹੀਂ,
ਕੋਈ ਹੋਰ ਵੀ ਹੈਗਾ ਸੀ?
ਉਹ ਨਹੀਂ ਯਾਰ, ਕੋਈ ਨਹੀਂ, ਮੈਂ ਕਹਿੰਦਾ
ਇਹ ਇਕੱਲੇ ਨਹੀਂ ਹੋ ਸਕਦੇ, ਇਕੱਲੇ ਨਹੀਂ ਹੋ ਸਕਦੇ, ਇਕੱਲੇ ਹੋ ਨਹੀਂ ਸਕਦੇ।
ਇਕੱਲੇ ਨਹੀਂ, ਕੋਈ ਹੋਰ ਵੀ ਸਕੈਮ ਹੋ ਸਕਦਾ ਜੀ।
ਨਹੀਂ ਨਹੀਂ, ਜਿਹੜੀ ਗੱਲ
ਆਵੇ ਪਟਵਾਰੀ ਸਾਹਿਬ ਉਰੇ ਆਓ, ਸਿਆਣੋ ਇਹੋ ਹੀ ਆ ਜਿਹਦੀ ਕੱਲ ਆਪਾਂ ਗੱਲ ਕਰਦੇ ਸੀ।
ਆਪਣੇ ਪੱਤਰਕਾਰ ਸਾਹਿਬ, ਆਪਣੇ ਚੰਦੀ ਸਾਹਿਬ,
ਚੰਨੀ ਸਾਹਿਬ ਆ ਕਰਿਓ ਗੱਲ।
ਚੰਨੀ ਸਾਹਿਬ ਗਾਓ।
ਹਾਂਜੀ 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 ਵੀਰ।
ਚੰਦੀ ਸਾਹਿਬ ਦੇਖੋ, ਧੰਨਵਾਦ ਆ ਪੱਤਰਕਾਰਾਂ ਦਾ ਵੀ ਤੁਸੀਂ ਜ਼ਿੰਮੇਵਾਰ ਇਨਸਾਨ ਹੋ।
ਨਹੀਂ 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 ਵੀਰੇ, ਬਾਕੀ ਪਤਾ ਕੀ ਗੱਲ ਆ, ਮੈਂ ਤੈਨੂੰ ਕਹਿੰਦਾ ਯਾਰ, ਸਾਨੂੰ 50 ਸਾਲ ਹੋ ਗਏ ਇਕੱਠੇ ਜੰਮੇ ਪਲੇ ਪੜ੍ਹੇ ਵਿਆਹੇ, ਸਾਰਾ ਕੁਝ ਇਕੱਠੇ ਆ, ਤੇ ਸਾਨੂੰ ਨਹੀਂ ਪਤਾ ਸਰਬਜੀਤ ਸਿੰਘ ਕੌਣ ਆ।
ਜੀ। ਮੈਂ ਕਹਿੰਦਾ ਵੀ ਜਦੋਂ ਗੱਲ ਹੋਈ ਹੈ ਨਾ, ਅਸੀਂ ਕਿਹਾ ਵੀ ਕੱਚਾ ਨਾਂ ਉਹਦਾ ਸ਼ੇਰਾ ਰਿੰਕੂ ਤੇ ਕੀ ਨਾ ਦੂਜਾ ਸੀ ਚਰਨਜੀਤ।
ਹਾਂ, ਰਿੰਕੂ ਆ, ਰਿੰਕੂ ਰਿੰਕੂ
ਹਾਂ, ਤੇ ਆਹ ਕਹਿੰਦੇ
ਰਿੰਕੂ ਸਾਡੇ ਹੱਥਾਂ ਤੇ ਪਲਿਆ, ਅਸੀਂ ਇਕੱਠੇ ਰਹੇ, ਇਹ ਰਿੰਕੂ ਬਣ ਕੇ ਮੇਰਾ ਡੀਲ ਕਰਦਾ ਫਿਰ ਦਾ 2 ਘੰਟੇ ਹੋਏ।
ਆ ਕਰ ਲਓ।
ਭਾਜੀ ਸਤਿ ਸ੍ਰੀ ਅਕਾਲ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਆਹ ਜ਼ਮੀਨ ਦਾ ਸੌਦਾ ਇਹਨਾਂ ਨੇ ਮੇਰੇ ਨਾਲ ਕੀਤਾ ਸੀ,
ਅੱਛਾ।
ਠੀਕ ਹੈ? ਤੇ ਚਰਨਜੀਤ ਸ਼ਾਲਾਪੁਰੋਂ ਤੁਸੀਂ ਇਹਨੂੰ ਵੀ ਜਾਣਦੇ ਆ, ਤੇ ਸਾਨੂੰ ਥੋੜਾ ਜਿਹਾ ਬੰਦਾ ਫੇਕ ਲੱਗਾ।
ਮੁੜ ਕੇ ਨਾ ਮੈਨੂੰ ਫੋਨ ਕੀਤਾ।
ਫੇਰ ਅਸੀਂ ਚੰਦੀ ਭਾਈ ਨੂੰ ਫੋਨ ਲਾਇਆ ਤੇ ਇਹਨਾਂ ਨੂੰ 5 ਲੱਖ ਰੁਪਏ ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਬਤੌਰ ਇਹਨਾਂ ਨੂੰ ਬਿਆਨਾ ਅਸਾਈ ਦਿੱਤੀ। 35 ਲੱਖ ਦੇ ਚੈੱਕ ਮੇਰੀ ਜੇਬੀ 'ਚ, ਜਿਹੜਾ ਇਹਨਾਂ ਨੂੰ 40 ਲੱਖ ਰੁਪਇਆ ਅਸੀਂ ਅੱਜ ਇੱਥੇ ਦੇਣਾ ਸੀ, ਠੀਕ ਆ? ਉਹ ਫੇਰ ਇੱਥੇ ਆਏ ਤੇ ਫੇਰ ਨਾ ਜੋ ਗਾਂਹ ਗਾਂਹ ਬੰਦਿਆਂ 'ਚ ਗੱਲ ਹੋਈ, ਪਤਾ ਲੱਗਾ ਵੀ ਆਹ ਬੰਦਾ ਉਹ ਨਹੀਂਗਾ ਜਿਹੜਾ ਬੰਦਾ ਵਾ। ਮੈਂ ਕਿਹਾ ਮੈਂ ਵੀ ਕੈਨੇਡਾ ਤੋਂ ਆਇਆ, ਚਲ ਮੈਂ ਮਾਲਟਨ ਆ ਤੋਂ ਬਰੈਂਪਟਨ। ਨੂੰ ਵੀ ਸ਼ੱਕ ਪਈ ਤੇ ਅਸੀਂ ਨਾਲ ਹੀ ਚੰਦੀ ਫਾਈਨੈਂਸ, ਇੱਕ ਮੇਰਾ ਭਰਾ ਇੱਥੇ ਕਮਲ KS farm ਵਾਲਾ, ਉਹਨੇ ਬੜੀ ਹੈਲਪ ਕੀਤੀ ਇਸ ਕੰਮ ਵਿੱਚ।
police ਕਾਲ ਕਰੋ ਭਾਜੀ, police ਕਾਲ ਕਰੋ।
ਆਹ ਵੇ ਕਮਲ ਮੇਰਾ ਵੀਰ ਵੀ ਆ ਗਿਆ ਵਾ ਤੇ ਭਰਾਵਾ।
ਉਹ ਜਿਆਦੀ ਪੈਲੀ ਤੇ ਦੇ ਦਈਏ ਇਹਨੂੰ, ਦੇ ਦਈਏ ਕਰ ਗੱਲ।
ਨਹੀਂ, police ਕਾਲ ਕਰਨੀ ਹੈ,
ਹਾਂਜੀ, ਚੇਅਰਮੈਨ ਸਾਹਿਬ,
ਹਾਂ,
police ਕਾਲ ਕਰੋ।
ਚੇਅਰਮੈਨ ਸਾਹਿਬ।
ਭਾਈ ਤੁਹਾਡੇ ਨਾਲ ਸਕੈਮ 'ਚ ਹੋਰ ਕੌਣ ਕੌਣ ਆ? ਭਾਈ ਸਕੈਮ 'ਚ ਕੋਈ ਹੋਰ ਹੈਗਾ?
ਉਹ ਭਾਜੀ ਮੈਂ ਤੇ ਆਪਣੇ
ਨਹੀਂ, ਤੁਹਾਨੂੰ ਇਹ ਜ਼ਮੀਨ ਬਾਰੇ ਸਾਰੀ ਜਾਣਕਾਰੀ ਕਿੱਥੋਂ ਮਿਲੀ?
ਸੱਜਣਾ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਆ। ਆ ਲੈ ਕਮਲ, ਉਹਨਾਂ ਕੇ ਬਾਅਦ ਗੱਲ।
ਇਹ ਸਾਰੀ ਤੁਹਾਨੂੰ ਜਾਣਕਾਰੀ ਕਿਹਨੇ ਦਿੱਤੀ, ਕਿੱਥੋਂ ਮਿਲੀ ਜਾਣਕਾਰੀ ਸਾਰੀ?
ਡੀਲਰ ਸਾਹਿਬ, ਡੀਲਰਾਂ ਨੇ ਦੱਸਿਆ ਸੀਗਾ, ਡੀਲਰਾਂ ਤੋਂ ਹੀ ਪਤਾ ਲੱਗਾ ਸੀ।
ਹਾਂਜੀ, ਅੱਛਾ ਜੀ।
ਨਹੀਂ, ਫੇਰ ਏਦਾਂ ਅੱਗੇ ਵੀ ਸਕੈਮ ਕੀਤੇ ਵੀ?
ਨਹੀਂ ਨਹੀਂ ਨਹੀਂ,
ਉਹ ਅੱਗੇ ਵੀ ਕੀਤੇ ਹੋਗੇ ਜੀ ਲਾਜ਼ਮੀ। ਅੱਜ ਸਕੈਮ ਹੋ ਰਿਹਾ, ਅੱਗੇ ਵੀ ਕੀਤੇ।
ਉਹ ਤਾਂ ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ ਯਾਰ।
ਭਾਜੀ ਆ ਵੀ 7 ਕਰੋੜ ਦਾ ਚੂਨਾ ਲਸੀਬ ਕੀਤਾ ਜੀ।
ਕਿਹੜੇ ਕਿਹੜੇ ਡੀਲਰ ਨਾਲ ਗੱਲ ਕੀਤੀ? ਕਿਹੜੇ ਕਿਹੜੇ ਡੀਲਰ
ਮੈਂ ਤੇ ਰਗੜਿਆ ਗਿਆ ਸੀ 7 ਲੱਖ ਕਰੋੜ ਵਿੱਚ।
ਭਾਜੀ ਉਹਨਾਂ ਦਾ ਨੰਬਰ ਮਿਲਿਆ
ਉਹ ਤੁਹਾਨੂੰ ਜਾਣਦਾ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ।
ਹਾਂ
ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਹੀ ਅੱਜ ਹੀ।
ਆਪਣਾ ਫੋਨ ਕੱਢੋ।
ਆਪਣਾ ਫੋਨ ਕੱਢੋ ਜੀ।
ਮੋਬਾਈਲ ਦਿਓ ਭਾਜੀ ਆਪਦਾ।
ਭਾਜੀ ਕੱਲ ਬਕਾਇਦਾ ਘਰਦਿਆਂ ਨੂੰ, ਬੱਚਿਆਂ ਨੂੰ ਖੁਦ ਜਾ ਕੇ ਬੰਦਾ ਜ਼ਮੀਨ ਦਿਖਾ ਕੇ ਲਿਆਇਆ।
ਆਹ ਬੰਦੇ ਨੇ ਨਾਲ ਜਾ ਕੇ, ਬਜ਼ੁਰਗ ਵੀ ਨਾਲ ਸੀ, ਤੁਸੀਂ ਵੀ ਗਏ ਸੀ ਜਦੋਂ ਗਏ ਆ। ਉਸ ਤੋਂ ਬਾਅਦ ਮੈਂ ਤੇ ਚਰਨਜੀਤ ਖੁਦ ਜ਼ਮੀਨ ਵੇਖ ਕੇ ਆਏ।
ਅੱਛਾ ਜੀ।
ਇਹ ਇਹਨਾਂ ਨੂੰ ਅਸੀਂ ਕਿਹਾ ਵੀ ਸਹੁਰਿਆਂ ਦੇ ਜਿੱਥੇ ਆ ਘਰੇ, ਪਰ ਸਾਡੇ ਘਰੇ ਆ ਕੇ ਇਹਨਾਂ ਦੀ ਗੱਲ ਹੋਈ।
ਇਹ ਬੰਦਾ ਲੋਕਲ ਆ, ਇਹਨੂੰ ਸਾਰਾ ਪਤਾ ਸੀ।
ਆਹ ਲੋਕਲ ਆ
ਨੰਬਰ ਲਿਆ ਜਾਂ ਕਿਸੇ ਪਾਸੇ ਪਿੱਛੇ ਨੰਬਰ ਲਿਆ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ।
ਆਹੋ, ਜਿਹੜੀ 26 ਕਿੱਲਾ। ਆਹੋ।
ਵੱਡਾ ਸਵਾਲ ਤੇ ਇਹ ਵੀ ਇਹਨਾਂ ਨੇ ਜ਼ਮੀਨ ਕਿੱਦਾਂ ਦਿਖਾਈ?
ਸੁਲਤਾਨਪੁਰ ਵਿੱਚ ਹੰਗਾਮਾ ਹੋਇਆ, ਕੀ ਇਹ ਪੂਰਾ ਮਾਮਲਾ ਤੇ ਕੀ ਕਾਰਵਾਈ ਹੈ?
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਪਿੱਥੋਰਾਲ ਦੇ ਵਿਅਕਤੀ ਹੈ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ, ਉਹਨਾਂ ਦੀ ਜ਼ਮੀਨ ਤੇ ਕੋਈ ਜਾਅਲੀ ਵਿਅਕਤੀ ਖੜਾ ਕਰਕੇ ਤੇ ਉਹਨੂੰ ਜ਼ਮੀਨ ਦਾ ਬਿਆਨਾ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਸਾਨੂੰ ਇਤਲਾਹ ਪ੍ਰਾਪਤ ਹੋਈ ਹੈ। ਪੀੜਤ ਤੇ ਅਸੀਂ ਬਿਆਨ ਦਰਜ ਕਰਕੇ ਤੇ ਬਣਦੀ ਯੋਗ ਕਾਰਵਾਈ ਕਰਾਂਗੇ।